ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਥੇ ਇਸ ਅ, ਜਗ੍ਹਾ ਜਿਹੜੀ ਕਿ ਅ, ਬਿਲਕੁਲ ਨਿਗਲੈਕਟਡ ਪਈ ਸੀਗੀ, ਉਹਦੇ ਉੱਪਰ ਜਦੋਂ ਫੜੀ ਮਾਰਕੀਟ ਬਣਾਉਣ ਦਾ ਪ੍ਰੋਗਰਾਮ ਬਣਿਆ ਤੇ ਉਸ ਸਮੇਂ ਵੀ ਇਹ ਪਲਾਨ ਸੀਗਾ, ਪਰ ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਨਹੀਂ ਜੀ, ਮ, ਇਹਨੂੰ ਜਿਹੜਾ ਹੈ ਓਪਨ ਹੀ ਰਹਿਣਾ ਚਾਹੀਦਾ। ਸੋ ਉਦੋਂ ਅ, ਇਹਨੂੰ ਜਿਹੜਾ ਓਪਨ ਰੇਹੜੀ ਫੜੀ ਮਾਰਕੀਟ ਹੈ ਬਣਾਈ ਗਈ। ਤੇ ਹੁਣ ਜਿਵੇਂ ਜਿਵੇਂ ਚਾਹੇ ਮੀਂਹ ਹੋਣ, ਚਾਹੇ ਐਕਸਟਰੀਮ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਹੁਣ ਜਿਵੇਂ ਜਿਵੇਂ ਸਾਥੀਆਂ ਦੀ ਡਿਮਾਂਡ ਆਈ, ਜਿਹੜੇ ਲੋਕ ਇੱਥੇ ਰੇਹੜੀਆਂ ਫੜੀਆਂ ਲਾਉਂਦੇ ਨੇ ਮੇਰੇ ਵੀਰ ਜਾਂ ਗ੍ਰਾਹਕਾਂ ਦੀ, ਤੇ ਇਹ ਗੱਲ ਸਾਹਮਣੇ ਆਈ ਕਿ ਸ਼ੈੱਡ ਹੈ ਜਿਹੜਾ ਉਹਦੇ ਉਹ ਬਹੁਤ ਜ਼ਰੂਰੀ ਹੈ। ਸੋ ਉਹਦੇ ਲਈ ਇੱਕ ਕਰੋੜ ਅ, ਦੀ ਲਾਗਤ ਦੇ ਨਾਲ ਸ਼ੈੱਡ ਦਾ ਜਿਹੜਾ ਨੀਂਹ ਪੱਥਰ ਹੈ ਉਹ ਅੱਜ ਰੱਖਿਆ ਹੈ। ਤਕਰੀਬਨ ਇੱਕ ਸੌ ਅਠਾਹਠ ਫੁੱਟ ਬਾਏ ਇੱਕ ਸੌ ਚਾਰ ਫੁੱਟ ਹੈ ਜਿਹੜਾ ਉਹ ਇਹ ਸ਼ੈੱਡ ਹੋਏਗਾ ਔਰ ਤਕਰੀਬਨ ਢਾਈ ਤਿੰਨ ਮਹੀਨੇ ਦੇ ਵਿੱਚ ਬਣ ਕੇ ਜਿਹੜਾ ਇਹ ਕੰਪਲੀਟ ਹੋ ਜਾਏਗਾ, ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮੌਸਮ ਹੋਵੇ, ਲੋਕਾਂ ਨੂੰ ਇੱਥੇ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪੂਰੀ ਸਹੂਲੀਅਤ ਰਹੇ।
ਲੁਧਿਆਣਾ ਜ਼ਿਮਨੀ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਜੀ? ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਜੀ?
ਇੱਕ ਤਰਫਾ ਗੇਮ ਹੈ ਜਿਹੜੀ ਉੱਥੇ ਬਣਦੀ ਜਾ ਰਹੀ ਹੈ, ਕਿਉਂਕਿ ਕੱਲ੍ਹ ਵੀ ਤੁਸੀਂ ਦੇਖਿਆ ਹੋਵੇਗਾ ਕਿ ਬ- ਬਹੁਤ ਲੋਕ ਨੇ ਜਿਹੜੇ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਔਰ ਇਮਾਨਦਾਰੀ ਨੂੰ ਦੇਖਦੇ ਹੋਏ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਉਸ ਤੇ ਮੈਂ ਬੇਸਿਸ ਤੇ ਕਹਿ ਸਕਦਾ ਕਿ ਇੱਕ ਬਹੁਤ ਅ, ਵੱਡੇ ਮਾਰਜਨ ਦੇ ਨਾਲ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਸਰ, ਉੱਥੇ ਮੁਕਾਬਲਾ ਕਿਹਦੇ ਨਾਲ ਲੱਗਦਾ ਜੀ ਤੁਹਾਨੂੰ, ਕਿਹੜੀ ਪਾਰਟੀ ਨਾਲ?
ਦੇਖੋ, ਜਦੋਂ ਕੰਮਾਂ ਦੀ ਗੱਲ ਕਰਾਂਗੇ ਤਾਂ ਮੁਕਾਬਲਾ ਕਿਸੇ ਨਾਲ ਨਹੀਂ ਲੱਗਦਾ, ਪਰ ਜੇ ਮੈਂ ਉਹੀ ਕਹਾਂ ਵੀ ਅ, ਕੋਈ ਕੋਈ ਸਾਡੇ ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ, ਉਹ ਹੰਕਾਰ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਨਹੀਂ ਮੈਂ ਕਦੇ ਵੀ ਕੀਤੀਆਂ ਹੈਗੀਆਂ। ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੇ ਤਰੀਕੇ ਨਾਲ ਲੜਾਂਗੇ। ਅਸੀਂ ਆਪਦੇ ਕੰਮ ਲੈ ਕੇ ਲੋਕਾਂ ਜਾ ਰਹੇ ਹਾਂ, ਪਰ ਜਦੋਂ ਕੰਮਾਂ ਦੀ ਗੱਲ ਆਉਂਦੀ ਹੈ, ਚਾਹੇ ਸਰਕਾਰ ਦੇ ਕੰਮਾਂ ਦੀ ਔਰ ਚਾਹੇ ਕੈਂਡੀਡੇਟ ਦੇ ਕੰਮਾਂ ਦੀ, ਤੇ ਫਿਰ ਮੁਕਾਬਲਾ ਕਿਸੇ ਨਾਲ ਨਹੀਂ ਨਜ਼ਰ ਆਉਂਦਾ।
ਅਨਾਜ ਮੰਡੀ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਅੱਜ ਜਿਹੜਾ ਸ਼ੈੱਡ?
ਹਾਂਜੀ ਹਾਂ, ਬਿਲਕੁਲ, ਇਹ ਦੋਨੋਂ ਉਪਰਾਲੇ ਜੀ ਇੱਥੇ ਅ, ਇਸ ਅ, ਰੇਹੜੀ ਫੜੀ ਮਾਰਕੀਟ ਦਾ ਔਰ ਇੱਕ ਅ, ਲੰਬੇ ਸਮੇਂ ਤੋਂ ਅਨਾਜ ਮੰਡੀ ਦੇ ਵਿੱਚ ਵੀ ਕੰਮ ਅ, ਫੜ ਦਾ ਬੜੀ ਦੇਰ ਤੋਂ ਪੈਂਡਿੰਗ ਪਿਆ ਸੀਗਾ। ਸੋ ਇਹ ਅ, ਉਪਰਾਲੇ ਨੇ ਜਿਹੜੇ ਦੋਨੋਂ ਮਾਰਕੀਟ ਕਮੇਟੀ ਵੱਲੋਂ ਔਰ ਮੇਰੇ ਅ, ਛੋਟੇ ਵੀਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਜੀ ਵੱਲੋਂ, ਇਹਨਾਂ ਦੇ ਸਾਰੇ ਅ, ਸਾਰੀ ਟੀਮ ਵੱਲੋਂ ਇਹ ਉਪਰਾਲੇ ਨੇ ਜਿਹੜੇ ਇਹ ਕੀਤੇ ਗਏ ਨੇ। ਬੜੀ ਜਲਦੀ ਹੀ ਦੋਨੋਂ ਅ, ਕੰਮ ਨੇ ਜਿਹੜੇ ਉਹ ਕੰਪਲੀਟ ਹੋ ਕੇ ਸੁਨਾਮ ਨੂੰ ਸਮਰਪਿਤ ਕਰਾਂਗੇ।
ਅਮਨ ਜੀ,
ਸਰ ਨ- ਸਰ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸੁਨਾਮ ਦੇ ਵਿੱਚ ਵੀ ਵੱਡੇ ਪੱਧਰ ਤੇ ਨਸ਼ੇ ਫੜੇ ਗਏ ਨੇ, ਜਿਵੇਂ ਜੀਭ ਵਾਲੀਆਂ ਗੋਲੀਆਂ ਫੜੀਆਂ ਗਈਆਂ, ਕਦੇ ਫੜੀਆਂ ਨਹੀਂ ਗਈਆਂ ਸੀ। ਕੀ ਕਹੋਗੇ ਜੀ ਇਹਦੇ ਉੱਪਰ ਸਰਕਾਰ ਜਿਵੇਂ ਕਰ
ਦੇਖੋ, ਇਸ ਤਰ੍ਹਾਂ ਹੈ ਕਿ ਸਾਡਾ ਤਹੱਈਆ ਪੱਕਾ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰ ਦੇਣਾ ਹੈ, ਚਾਹੇ ਇਹਦੇ ਲਈ ਕੁਝ ਵੀ ਕਰਨਾ ਪਏ, ਜੇ ਕਿਹੋ ਜਿਹੀ ਮਰਜ਼ੀ ਲੜਾਈ ਲੜਨੀ ਪਵੇ। ਸੋ ਉਸੇ ਲੜੀ ਔਰ ਉਸੇ ਕੜੀ ਦੇ ਵਿੱਚ ਇਹ ਕੰਮ ਨੇ ਜਿਹੜੇ ਚੱਲ ਰਹੇ ਨੇ। ਅੱਗੇ ਜਿਹੜੇ ਨਸ਼ੇ ਤਸਕਰ ਹਿੱਕ ਠੋਕ ਕੇ ਨਸ਼ੇ ਵੇਚਿਆ ਕਰਦੇ ਸੀਗੇ, ਕਿਉਂਕਿ ਰਾਜਨੀਤਿਕ ਪੁਸ਼ਤ ਪਨਾਹੀਆਂ ਸੀਗੀਆਂ, ਉਹ ਚੀਜ਼ਾਂ, ਉਹ ਦੌਰ ਹੈ ਜਿਹੜਾ ਉਹ ਖਤਮ ਹੋ ਚੁੱਕਿਆ। ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਨਾ ਵਿਕਣ ਦਿੱਤਾ ਜਾਊਗਾ ਤੇ ਨਾ ਹੀ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਊਗਾ।
ਅਮਨ ਜੀ, ਦਮਨ ਸਿੰਘ ਬਾਜਵਾ ਬਾਰ-ਬਾਰ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿ ਰਹੀ ਹੈ ਵੀ ਅਸੀਂ ਗਵਰਨਰ ਨੂੰ ਵੀ ਮਿਲਿਆ ਹੈ, ਸਾਰਿਆਂ ਨੂੰ ਮਿਲਿਆ, ਜਿਹੜੀ ਪ੍ਰਪੋਜ਼ਲ ਹੈ ਸ਼ਹੀਦ ਊਧਮ ਸਿੰਘ ਮਿਊਜ਼ੀਅਮ ਦੀ, ਉਹ ਸਰਕਾਰ ਪ੍ਰਪੋਜ਼ਲ ਨਹੀਂ ਭੇਜ ਰਹੀ ਹੈਗੀ। ਉਹਦੇ ਵਿੱਚ ਕੀ ਹੈਗਾ ਜੀ? ਬਾਰ-ਬਾਰ ਪ੍ਰੈਸ ਕਾਨਫਰੰਸ ਕਰਦੇ।
ਨਹੀਂ ਨਹੀਂ, ਚਲੋ ਦੇਖੋ, ਇਸ ਤਰ੍ਹਾਂ ਜੀ ਕਿ ਹਰ ਵਿਅਕਤੀ ਦਾ ਹੱਕ ਹੈ ਆਪਣੀ ਗੱਲ ਕਰਨਾ, ਆਪੋਜੀਸ਼ਨ ਦਾ ਵੀ ਹੱਕ ਹੈ, ਡਿਊਟੀ ਹੈ ਉਹਨਾਂ ਦੀ ਕਿ ਉਹ ਗੱਲ ਚੱਕਣ, ਚੰਗੀ ਗੱਲ ਹੈ। ਉਹ ਉਹ ਮੈਂ ਇਹ ਮੰਨ ਕੇ ਚੱਲਦਾ ਕਿ ਵਿਰੋਧ ਦੇ ਵਿੱਚ ਹੀ ਵਿਕਾਸ ਹੈ ਔਰ ਇਹ ਇਹ ਜਿਹੜਾ ਹੈਗਾ ਉਹਨਾਂ ਉਹ ਆਪਦੀ ਗੱਲ ਕਹਿਣਾ, ਸਰਕਾਰ ਦਾ ਕੰਮ ਹੁੰਦਾ ਕੰਮ ਕਰਨਾ। ਸਾਡੇ ਵੱਲੋਂ ਕੰਮ ਹੈ ਜਿਹੜਾ ਉਹ ਚੱਲ ਰਿਹਾ, ਉਹਦੇ ਬਾਰੇ ਬੜੀ ਜਲਦੀ ਹੀ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾਂ ਪ੍ਰੀ ਮੈਚੁਰਲੀ ਮੈਂ ਕੁਝ ਕਹਾਂ ਜਾਂ ਡਿਸਕਲੋਜ਼ ਕਰਾਂ, ਉਹਦਾ ਫਾਇਦਾ ਕੋਈ ਨਹੀਂ ਹੈ।
ਠੀਕ ਹੈ ਜੀ। ਇੱਕ ਜੇਪਰ ਰੋਡ ਬਹੁਤ ਜ਼ਿਆਦਾ ਪਹਿਲਾਂ ਹੋ ਚੁੱਕੀ ਹੈ ਪਾਸ ਜੀ, ਉਹ ਕਦੋਂ ਤੱਕ ਕੰਮ ਸ਼ੁਰੂ ਹੋ ਸਕਦਾ?
ਹਾਂ, ਉਹ ਉਹਦੇ ਉੱਪਰ ਟੈਂਡਰ ਹੋ ਚੁੱਕਿਆ ਜੀ, ਅਲਾਟਮੈਂਟ ਹੋ ਚੁੱਕੀ। ਉਹਦਾ ਇੱਕ ਥੋੜ੍ਹਾ ਜਿਹਾ ਇਸ਼ੂ ਆ ਗਿਆ ਸੀਗਾ ਜਿਹਦੀ ਵਜ੍ਹਾ ਕਰਕੇ ਉਹ ਰੀਟੈਂਡਰਿੰਗ ਹੈ ਜਿਹੜੀ ਉਹ ਦੁਬਾਰਾ ਕਰਨੀ ਪਈ। ਹੁਣ ਉਹ ਬੜੀ ਜਲਦੀ ਹੀ ਉਹ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ।